ਤੇ ਜਦੋਂ ਤੁਸੀਂ ਪੜ੍ਹਦੇ ਪੁੜ੍ਹਦੇ ਹੁੰਦੇ ਸੀ, ਉਦੋਂ ਤੁਸੀਂ ਫਲਾਨੀ ਥਾਂ ਜਗ੍ਹਾ ਲੈਣੀ ਸੀ, ਬੜੀ ਸਸਤੀ ਸੀਗੀ। ਤੇ ਅੱਜ ਆਪਣੇ ਨਾਲ ਦਿਆਂ ਨੂੰ ਵੇਖੋ, ਕੋਈ ਮਹਿਲ ਪਾਈ ਬੈਠਾ, ਕੋਈ ਕੋਠੀ ਪਾਈ ਬੈਠਾ, ਵੀ ਤੁਸੀਂ ਇਕੱਲਾ ਸਾਰੀ ਜ਼ਿੰਦਗੀ 'ਚ ਇੱਕ ਘਰ ਹੀ ਬਣਾਇਆ ਹੈਗਾ ਤੇ ਘਰ ਤੋਂ ਬਿਨਾਂ ਤੁਸੀਂ ਕੁਛ ਨਹੀਂ ਬਣਾਇਆ ਹੈਗਾ। ਜੇ ਕੋਈ 4 ਕਿੱਲੇ ਲਏ ਹੁੰਦੇ, ਆਪਾਂ ਰੋਟੀ ਵਧੀਆ ਖਾਂਦੇ। ਜਿੱਦਣ ਕਦੇ ਮੈਨੂੰ ਕੁਛ ਹੋ ਗਿਆ ਨਾ, ਜਿੱਦਣ ਮੈਂ ਰੱਬ ਕੋਲੇ ਚਲਾ ਗਿਆ, ਉਦੋਂ ਬਾਅਦ ਤੂੰ ਵਸੀਅਤ ਪੜ੍ਹ ਲਈਂ, ਤੈਨੂੰ ਆਪ ਨੂੰ ਪਤਾ ਲੱਗ ਜਾਊਗਾ। ਬੈਂਚ ਲੱਗਾ ਇੱਥੇ, ਬੈਂਚ ਤੇ ਬਹਿ ਕੇ ਮੌਸਮ ਨੂੰ enjoy ਕਰਦੇ ਆ। ਤੇ ਜੇ ਇੱਧਰਲੇ ਪਾਸੇ ਗੱਲ ਕਰੀਏ ਡੱਬਵਾਲੀ ਹੈ, ਇੱਧਰ ਮਲੋਟ ਹੈ, ਤੇ ਇੱਥੋਂ ਹੋਊਗਾ ਕੋਈ 23-24 ਕਿਲੋਮੀਟਰ ਡੱਬਵਾਲੀ, ਕੋਈ 2 ਕਿਲੋਮੀਟਰ ਘੱਟ ਮਲੋਟ ਹੋਊਗਾ। ਚਲੋ, ਇਹੋ ਜਿਹੇ ਬੈਂਚ ਸਾਡੇ ਪਿੰਡ ਬਹੁਤ ਰੱਖੇ ਸੀ ਤੇ ਵਧੀਆ ਸੀ, ਅਗਲੇ ਚਾਰ ਜਣੇ ਬਹਿ ਜਾਂਦੇ ਹੁੰਦੇ ਸੀ। ਤੇ ਪਰ ਉਹ ਆਏਂ ਆ ਵੀ ਕਿਸੇ ਨੇ ਟਰਾਲੀ ਮਾਰੀ ਉਹ 'ਚ, ਕਿਸੇ ਨੇ ਕੋਈ ਟਰੈਕਟਰ ਮਾਰਿਆ, ਕਿਸੇ ਦਾ ਕੋਈ ਰਿਸ਼ਤੇਦਾਰ ਜਾਂ ਕੋਈ ਮਤਲਬ ਕੋਈ ਜਾਣਕਾਰ, ਕੋਈ ਬੰਦਾ, ਕੋਈ ਯਾਰ ਦੋਸਤ malaysia ਰਹਿੰਦਾ ਤਾਂ ਮੈਨੂੰ ਮੈਸੇਜ ਜ਼ਰੂਰ ਕਰਿਓ। ਇਹਨਾਂ ਦਾ ਕੰਮ ਵੀ ਚੱਲਣ ਵਾਲਾ ਹੀ ਆ। ਇੱਕ facebook ਤੇ ਨਾ ਐਡ ਬੜੀ ਆਉਂਦੀ ਹੈ ਈਜ਼ੀ visa ਦੀ, ਉਹ ਇੰਨਾ ਇਰੀਟੇਟ ਕਰਦੀ ਆ ਨਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਆਪਾਂ ਅੱਜ ਆਏ ਹਾਂ ਜੀ ਨਵੇਂ ਰਸਤੇ ਤੇ ਸੈਰ ਕਰਨ, ਤੇ ਮੌਸਮ ਕਦੇ ਧੁੱਪ ਨਿਕਲ ਆਉਂਦੀ ਹੈ, ਕਦੇ ਬੱਦਲ ਬਣ ਜਾਂਦੇ ਹੈ, ਤੇ ਉਮੀਦ ਤਾਂ ਹੈ ਮੀਂਹ ਆਊਗਾ। ਮੌਸਮ ਵਿਭਾਗ ਵੀ ਦੱਸ ਰਿਹਾ ਵੀ ਮੀਂਹ ਦੇ ਚਾਂਸ ਪੂਰੇ ਹੈ। ਬਾਕੀ ਹਵਾ ਚੱਲੀ ਜਾਂਦੀ ਹੈ, ਅੱਜ ਕੋਈ ਹੁੰਮਸ ਵੀ ਹੈ ਨਹੀਂ। ਆ ਗਿਆ ਚਾਚੇ ਦਵਿੰਦਰ ਦਾ ਝੋਨਾ, ਤੇ ਨਾਲ ਹੀ ਆ ਗਿਆ ਆਪਣਾ ਸੇਮ ਨਾਲਾ, ਜਿਹੜਾ ਤੁਹਾਨੂੰ ਮੈਂ ਅਕਸਰ ਹੀ ਦਿਖਾਇਆ ਸੀ, ਜਿਹਨੇ ਸਾਡੇ ਪਿੰਡ ਨੂੰ ਬਚਾਇਆ। ਤੇ ਦੋਸਤੋ, ਅੱਜ ਨਾ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਹੈ। ਆਪਾਂ ਅਕਸਰ ਹੀ ਗੱਲ ਕਰਦੇ ਹੁੰਦੇ ਆ ਜਾਂ ਗੱਲ ਕਰਦੇ ਸੁਣਿਆ ਹੋਣਾ ਵੀ ਕਈ ਹੁਣ ਘਰਦਿਆਂ ਨੂੰ ਆਖਦੇ ਆ ਵੀ ਨਾ ਤੁਸੀਂ ਉਹਨਾਂ ਟਾਈਮਾਂ 'ਚ ਆਪਦੇ ਵੇਲੇ, ਜਦੋਂ ਤੁਹਾਡੇ ਵੇਲੇ ਤੁਹਾਡੇ ਤੇ ਸਮਾਂ ਸੀਗਾ, ਵੀ ਤੁਸੀਂ ਕਿਸੇ ਵੱਡੇ ਸ਼ਹਿਰ 'ਚ property ਨਹੀਂ ਲਈ, ਉਦੋਂ property ਬੜੀ ਸਸਤੀ ਸੀ, ਹਜ਼ਾਰਾਂ ਦੇ ਹਿਸਾਬ ਨਾਲ ਮਿਲ ਜਾਂਦੀ ਸੀ ਜਾਂ ਲੱਖਾਂ ਦੇ ਹਿਸਾਬ ਨਾਲ। ਤੇ ਅੱਜ ਦੀ ਘੜੀ ਮਤਲਬ ਜਿਹੜੀ property ਜਿਵੇਂ ਚੰਡੀਗੜ੍ਹ ਸ਼ਹਿਰ ਆ, ਕਰੋੜਾਂ ਕਰੋੜਾਂ ਦੇ ਮਿਲਦੇ ਆ ਜੇ ਜ਼ਿਆਦਾ ਥਾਂ ਲੈਣਾ ਤੁਸੀਂ, ਵੀ ਉਦੋਂ ਕਿਉਂ ਨਹੀਂ ਬਣਾਈ ਤੁਸੀਂ? ਜਾਂ ਪਿੰਡ ਦੀ ਗੱਲ ਕਰੀਏ ਤਾਂ ਆਪਾਂ ਉਦੋਂ ਕਿੱਲੇ ਬੜੇ ਸਸਤੇ ਹੁੰਦੇ ਸੀ, ਹਜ਼ਾਰਾਂ ਦੇ ਹਿਸਾਬ ਨਾਲ ਕਿੱਲੇ ਮਿਲ ਜਾਂਦੇ ਸੀ, ਅੱਜ ਲੱਖਾਂ ਦੇ ਆ, ਵੀ ਉਦੋਂ ਕਿਉਂ ਨਹੀਂ ਬਣਾਏ? ਭਾਵੇਂ ਇਹ ਗੱਲ ਕੋਈ ਆਪਦੇ ਘਰਦਿਆਂ ਨੂੰ ਮਜ਼ਾਕ 'ਚ ਕਹਿੰਦਾ ਹੈ, ਭਾਵੇਂ ਸੀਰੀਅਸ ਕਹਿੰਦਾ ਹੈ, ਹਰੇਕ ਇਹ ਗੱਲ ਸੋਚਦਾ ਹੈ ਵੀ ਕਾਸ਼ ਪਹਿਲਾਂ ਉਹ ਚੀਜ਼ ਬਣੀ ਹੁੰਦੀ, ਅੱਜ ਅਸੀਂ ਸੌਖੇ ਹੁੰਦੇ। ਪਰ ਐਂ ਵੀ ਜੀ ਕਿਹਦਾ ਨਹੀਂ ਕਰਦਾ ਹੁੰਦਾ, ਉਦੋਂ ਰੁਪਈਏ ਦੀ ਵੈਲਿਊ ਘੱਟ ਸੀ, ਗੱਲ ਉੱਥੇ ਹੀ ਹੈ। ਅੱਜ ਤੋਂ ਆਪਾਂ ਹੋਰ 20 ਸਾਲਾਂ ਨੂੰ ਇਹ ਗੱਲ ਆਖਾਂਗੇ, ਉਦੋਂ ਯਾਰ ਲੱਖਾਂ ਦਾ ਕੰਮ ਸੀ, ਕਰੋੜਾਂ ਦਾ ਕੰਮ ਸੀ, ਤੁਸੀਂ ਕਿਉਂ ਨਹੀਂ ਲਿਆ, ਅੱਜ ਇੰਨੇ ਕਰੋੜਾਂ ਦਾ ਹੋ ਗਿਆ। ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਮਹਿੰਗੀਆਂ ਹੀ ਹੋਣਗੀਆਂ ਤੇ ਰੁਪਈਏ ਦੀ ਵੈਲਿਊ ਉਵੇਂ ਹੋਈ ਜਾਣੀ ਹੈ। ਜੀ ਹਰੇਕ ਦੇ ਕਰਦਾ ਹੁੰਦਾ। ਤੇ ਉਹਦੇ ਰਿਲੇਟਡ ਅੱਜ ਮੈਂ ਤੁਹਾਨੂੰ ਗੱਲ ਸੁਣਾ ਰਿਹਾ, ਸੁਣਨ ਵਾਲੀ ਗੱਲ ਹੈ।
ਧਿਆਨ ਨਾਲ ਸੁਣਿਓ, ਤੁਹਾਨੂੰ ਪਤਾ ਲੱਗ ਜੂਗਾ ਆਪ, ਕਿਉਂਕਿ ਇਹ ਟਾਈਮ ਤੁਹਾਡੇ ਤੇ ਵੀ ਆਉਣਾ, ਤੁਹਾਡੇ ਜਵਾਕਾਂ ਨੇ ਵੀ ਤੁਹਾਨੂੰ ਪੁੱਛਣਾ। ਜੇ ਤੁਸੀਂ ਅੱਜ ਆਪਦੇ ਫਾਦਰ ਸਾਹਿਬ ਨੂੰ ਪੁੱਛਦੇ ਹੋ ਤਾਂ, ਜਾਂ ਘਰਦਿਆਂ ਨੂੰ ਪੁੱਛਦੇ ਹੋ, ਤੇ ਕੱਲ੍ਹ ਨੂੰ ਤੁਹਾਨੂੰ ਵੀ ਇਹ ਚੀਜ਼ ਦਾ ਜਵਾਬ ਦੇਣਾ ਪਊਗਾ। ਧਿਆਨ ਨਾਲ ਸੁਣਿਓ। ਆਹ ਰੋਡ ਨਾ ਜ਼ਿਆਦਾ ਵਗਦੀ ਹੈ, ਮੈਂ ਤੁਹਾਨੂੰ ਬਹਿ ਕੇ ਗੱਲ ਸੁਣਾਉਣਾ। ਮਾਨ ਸਾਹਿਬ ਦੀ ਢਾਣੀ ਆ ਗਈ, ਅਮਰਿੰਦਰ ਸਿੰਘ ਬਿੰਨੀ ਮਾਨ। ਬੈਂਚ ਲੱਗਾ ਇੱਥੇ, ਬੈਂਚ ਤੇ ਬਹਿ ਕੇ ਮੌਸਮ ਨੂੰ enjoy ਕਰਦੇ ਆ, ਨਾਲੇ ਤੁਹਾਨੂੰ ਗੱਲਬਾਤ ਸੁਣਾਉਣੇ ਆ। ਆਸੇ-ਪਾਸੇ ਤੁਸੀਂ ਵੀ ਹਰੇ ਹਰੇ ਖੇਤਾਂ ਦਾ ਨਜ਼ਾਰਾ ਲਓ। ਆ ਜਾਓ ਕਰਾਂ ਤੇ ਸ਼ੁਰੂ ਕਰਦੇ ਹਾਂ ਆਪਾਂ ਗੱਲ, ਬਹਿ ਜਾਈਏ ਕਰਾਂ। ਆਹ ਸਾਡੇ ਪਿੰਡ ਦੀ ਜਿਹੜੀ ਰੋਡ ਸਿੱਧੀ ਜਾਂਦੀ ਹੈ ਜੀ ਆਪਣੇ ਜਿਹੜੇ ਦਿੱਲੀ ਵਾਲਾ ਹਾਈਵੇ ਉਹ 'ਤੇ। ਤੇ ਜੇ ਇੱਧਰਲੇ ਪਾਸੇ ਗੱਲ ਕਰਕੇ ਡੱਬਵਾਲੀ ਹੈ, ਇੱਧਰ ਮਲੋਟ ਹੈ, ਤੇ ਇੱਥੋਂ ਹੋਊਗਾ ਕੋਈ 23-24 ਕਿਲੋਮੀਟਰ ਡੱਬਵਾਲੀ, ਕੋਈ 2 ਕਿਲੋਮੀਟਰ ਘੱਟ ਮਲੋਟ ਹੋਊਗਾ। ਮੌਸਮ ਵਧੀਆ ਹੋਇਆ ਪਿਆ। ਚਲੋ ਜੀ, ਬਹਿੰਦੇ ਹਾਂ ਤੇ ਫਿਰ ਗੱਲ ਕਰਦੇ ਹਾਂ ਸ਼ੁਰੂ। ਰੌਣਕ ਮੇਲਾ ਪੂਰਾ ਹੈ ਨਾ। ਹਾਂਜੀ ਦੋਸਤੋ, ਆਪਾਂ ਗੱਲ ਕਰ ਰਹੇ ਸੀਗੇ ਵੀ ਜਦੋਂ ਆਪਾਂ ਘਰਦਿਆਂ ਨੂੰ ਪੁੱਛਦੇ ਹਾਂ ਜਾਂ ਕੋਈ ਪੁੱਛਦਾ ਜਾਂ ਮਜ਼ਾਕ 'ਚ ਕਹਿੰਦਾ ਵੀ ਯਾਰ ਤੁਸੀਂ ਉਦੋਂ ਇਹ ਚੀਜ਼ ਕਿਉਂ ਨਹੀਂ ਬਣਾਈ, ਸਸਤੀ ਸੀਗੀ। ਅਸਲ ਨੂੰ ਉਹੀ ਗੱਲ ਸੁਣਾਉਣਾ ਮੈਂ। ਇੱਕ ਨਾ ਮੁੰਡਾ ਆਪਦੇ ਡੈਡੀ ਕੋਲ ਬੈਠਾ ਹੁੰਦਾ ਤੇ ਉਹ ਆਪਦੇ ਡੈਡੀ ਨੂੰ ਆਖਦਾ ਵੀ ਡੈਡੀ ਯਾਰ ਨਾ ਤੁਸੀਂ ਤੁਹਾਡੇ ਸਮੇਂ ਵੇਲੇ ਤੇ ਜਦੋਂ ਤੁਸੀਂ ਪੜ੍ਹਦੇ ਪੁੜ੍ਹਦੇ ਹੁੰਦੇ ਸੀ, ਉਦੋਂ ਤੁਸੀਂ ਫਲਾਨੀ ਥਾਂ ਜਗ੍ਹਾ ਲੈਣੀ ਸੀ, ਬੜੀ ਸਸਤੀ ਸੀਗੀ, ਤੇ ਅੱਜ ਆਪਣੇ ਨਾਲ ਦਿਆਂ ਨੂੰ ਵੇਖੋ, ਕੋਈ ਮਹਿਲ ਪਾਈ ਬੈਠਾ, ਕੋਈ ਕੋਠੀ ਪਾਈ ਬੈਠਾ, ਵੀ ਆਪਾਂ ਵੀ ਪੂਰੀ ਵਧੀਆ ਐਸ਼ ਕਰਦੇ, ਨਜ਼ਾਰੇ ਲੈਂਦੇ, ਤੁਸੀਂ ਕਿਉਂ ਨਹੀਂ ਬਣਾਈ ਗੀ? ਉਦੋਂ ਤਾਂ ਸਭ ਕੁਝ ਸਸਤਾ ਸੀਗਾ, ਪੈਟਰੋਲ ਡੀਜ਼ਲ ਤੋਂ ਲੈ ਕੇ ਇਕੱਲੀ ਇਕੱਲੀ ਚੀਜ਼ ਵੀ ਤੁਸੀਂ ਬਣਾਉਣੀ ਸੀਗੀ, ਤੇ ਨਾਲੇ ਤੁਸੀਂ ਨਜ਼ਾਰੇ ਲੈਂਦੇ ਅੱਜ, ਨਾਲੇ ਅਸੀਂ ਲੈਂਦੇ, ਵੀ ਤੁਸੀਂ ਇਕੱਲਾ ਸਾਰੀ ਜ਼ਿੰਦਗੀ 'ਚ ਇੱਕ ਘਰ ਹੀ ਬਣਾਇਆ ਹੈਗਾ ਤੇ ਘਰ ਤੋਂ ਬਿਨਾਂ ਤੁਸੀਂ ਕੁਛ ਨਹੀਂ ਬਣਾਇਆ ਹੈਗਾ। ਜੇ ਕੋਈ 4 ਕਿੱਲੇ ਲਏ ਹੁੰਦੇ ਆਪਾਂ ਰੋਟੀ ਵਧੀਆ ਖਾਂਦੇ। ਤੇ ਉਹਦਾ ਫਾਦਰ ਸਾਹਿਬ ਬਈ 5-7 ਮਿੰਟ ਚੁੱਪ ਰਹਿੰਦਾ ਤੇ ਉਦੋਂ ਬਾਅਦ ਬੋਲਦਾ ਵੀ ਪੁੱਤ ਤੈਨੂੰ ਕੀ ਪਤਾ ਵੀ ਮੈਂ ਤੇਰੇ ਲਈ ਕੀ ਕੁਛ ਬਣਾਇਆ ਹੈਗਾ। ਜਿੱਦਣ ਕਦੇ ਮੈਨੂੰ ਕੁਛ ਹੋ ਗਿਆ ਨਾ, ਜਿੱਦਣ ਮੈਂ ਰੱਬ ਕੋਲੇ ਚਲਾ ਗਿਆ, ਉਦੋਂ ਬਾਅਦ ਤੂੰ ਵਸੀਅਤ ਪੜ੍ਹ ਲਈ, ਤੈਨੂੰ ਆਪ ਨਹੀਂ ਪਤਾ ਲੱਗ ਜੂਗਾ ਵੀ ਤੇਰੇ ਡੈਡੀ ਨੇ ਤੇਰੇ ਵਾਸਤੇ ਕੀ ਕੁਛ ਕਰਿਆ, ਕੀ ਕੁਛ ਨਹੀਂ ਕਰਿਆ। ਚਲੋ ਜੀ, ਸਮਾਂ ਲੰਘਦਾ ਤੇ ਉਹ ਦਿਨ ਵੀ ਆ ਜਾਂਦਾ ਜਦੋਂ ਉਹਦੇ ਫਾਦਰ ਸਾਹਿਬ ਨਹੀਂ ਹੁੰਦੇ, ਤੇ ਉਦੋਂ ਬਾਅਦ ਉਹਨੂੰ ਮਿਲ ਜਾਂਦੀ ਜੀ ਵਸੀਅਤ। ਵਸੀਅਤ ਦੇ ਵਿੱਚ ਲਿਖਿਆ ਹੁੰਦਾ ਵੀ ਪੁੱਤਰ ਉਹ ਸਮਾਂ ਆ ਗਿਆ ਜਦੋਂ ਮੈਂ ਤੈਨੂੰ ਦੱਸਾਂ ਵੀ ਮੈਂ ਤੇਰੇ ਵਾਸਤੇ ਕੀ ਕੁਛ ਬਣਾਇਆ ਗਾ। ਜਿਹੜਾ ਆਪਣਾ ਘਰ ਪਾਇਆ ਹੋਇਆ, ਘਰ ਉਹਨੇ ਪੂਰਾ ਵਧੀਆ ਪਾਇਆ ਹੁੰਦਾ, ਜਿਹੜਾ ਆਪਣਾ ਘਰ ਪਾਇਆ ਹੋਇਆ ਵੀ ਘਰ ਦੀ ਨੀਂਹ ਦੇ ਵਿੱਚ ਨਾ ਇੱਕ ਘੜਾ ਹੈ ਤੇ ਘੜੇ ਦੇ ਵਿੱਚ ਤੇਰੇ ਲਈ ਬਹੁਤ ਕੁਛ ਹੈ, ਸਭ ਕੁਛ ਹੀ ਹੈ, ਸਿੱਕੇ ਸੁੱਕੇ, gold ਗਾਲਡ, ਮਤਲਬ ਕਾਗਜ਼ ਪਏ ਹੈ, ਸਾਰਾ ਕੁਛ ਤੇਰੇ ਵਾਸਤੇ ਹੈ, ਵੀ ਜਿਹੜੀ ਘਰ ਦੀ ਨੀਂਹ ਹੈ ਉਹ ਪੱਟ ਲਾ। ਚਲੋ ਜੀ, ਉਹ ਨੀਂਹ ਪੱਟਣ ਲੱਗਦਾ, ਘਰ ਘੁਰ ਢਾਹ ਲੈਂਦਾ ਆਪਦਾ, ਘੜਾ ਕੱਢਦਾ ਤੇ ਘੜੇ ਦੇ ਵਿੱਚ ਇੱਕ ਇਕੱਲਾ ਲੈਟਰ ਹੁੰਦਾ ਤੇ ਲੈਟਰ ਜਦੋਂ ਖੋਲ੍ਹਦਾ ਤੇ ਲੈਟਰ ਨੂੰ ਪੜ੍ਹਦਾ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਲੈਟਰ ਦੇ ਵਿੱਚ ਐਂ ਲਿਖਿਆ ਹੁੰਦਾ, ਲੈ ਪੁੱਤ ਮੈਂ ਤਾਂ ਤੇਰੇ ਵਾਸਤੇ ਘਰ ਬਣਾ ਤਾ ਸੀ ਆਪਦੀ ਜ਼ਿੰਦਗੀ 'ਚ, ਹੁਣ ਇਹ ਘਰ ਤੂੰ ਢਾਈ ਦਿੱਤਾ ਹੋਣਾ, ਹੁਣ ਤੂੰ ਪਾ ਕੇ ਦਿਖਾ।
ਤੈਨੂੰ ਫਿਰ ਪਤਾ ਲੱਗੂ ਵੀ ਮਿਹਨਤ ਕਿਵੇਂ ਹੁੰਦੀ ਹੁੰਦੀ ਹੈ, ਤੇ ਉਹਦੇ ਨਾਲ ਫਿਰ ਬਹੁਤ ਭੈੜੀ ਹੁੰਦੀ ਹੈ। ਹੁਣ ਤੁਸੀਂ ਸਮਝ ਹੀ ਗਏ ਹੋਵੇ ਗੱਲ। ਤੇ ਜਿੰਨਾ ਪਰਮਾਤਮਾ ਨੇ ਦਿੱਤਾ ਬਈ, ਉਹ 'ਚ ਖੁਸ਼ ਰਹਿਣਾ ਚਾਹੀਦਾ। ਹੱਸਦੇ ਰਹੋ, ਵਸਦੇ ਰਹੋ, ਕੋਈ ਗੱਲ ਨਹੀਂ। ਸਮਾਂ ਮਾੜਾ ਚੰਗਾ ਬੰਦੇ 'ਤੇ ਆਉਂਦਾ ਰਹਿੰਦਾ, ਉਹਨੂੰ ਖੁਸ਼ ਹੋ ਕੇ ਬਤੀਤ ਕਰੋ ਤਾਂ ਜ਼ਿਆਦਾ ਵਧੀਆ। ਕੋਈ ਨਹੀਂ, ਬਾਕੀ ਬੰਦਾ ਮਿਹਨਤ ਕਰਦਾ ਰਹੇ ਯਾਰ, ਫਲ ਦੇਣਾ ਪਰਮਾਤਮਾ ਨੇ ਦੇਣਾ। ਕਦੇ ਨਾ ਕਦੇ ਬੰਦਾ ਜ਼ਿੰਦਗੀ ਸੌਖਾ ਜ਼ਰੂਰ ਹੁੰਦਾ। ਇਹ ਗੱਲ ਤੁਸੀਂ ਮੇਰੀ ਯਾਦ ਰੱਖਿਓ। ਵੈਸੇ ਮੇਰੇ ਦਿਮਾਗ 'ਚ ਗੱਲ ਆਈ, ਮੈਂ ਚੱਲ ਸ਼ੇਅਰ ਕਰਦੇ ਹਾਂ। ਤੇ ਚਲੋ ਹੁਣ ਕਰਦੇ ਹਾਂ ਸ਼ੁਰੂ ਵਾਕ, ਜਾਂਦੇ ਹਾਂ ਪਿੰਡ ਕਣੀ ਨੂੰ। ਅਮਰਿੰਦਰ ਸਿੰਘ ਬਿੰਨੀ ਮਾਨ ਦੀ ਢਾਣੀ ਹੈ, ਮਾਨ ਸਾਹਿਬ ਮੈਨੂੰ ਲੱਗਦਾ ਘਰੇ ਹੈ ਨਹੀਂ, ਪ੍ਰਧਾਨ ਯੂਥ ਕਾਂਗਰਸ। ਆ ਗਏ ਚਾਚਾ ਜੀ ਗੁਰਵਿੰਦਰ ਦੀ ਢਾਣੀ, ਜਿਹੜੇ ਸੁਸਾਇਟੀ ਦੇ ਪ੍ਰਧਾਨ ਬਣੇ ਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਪਿੰਡ ਵੱਲ ਨੂੰ। ਬਾਕੀ ਜਿਹੜਾ ਬੈਂਚ ਪਿਆ ਆਹ ਦੇਖ ਲਓ, ਇਹੋ ਜਿਹੇ ਬੈਂਚ ਸਾਡੇ ਪਿੰਡ ਬਹੁਤ ਰੱਖੇ ਸੀ ਤੇ ਵਧੀਆ ਸੀ, ਅਗਲੇ ਚਾਰ ਜਣੇ ਬਹਿ ਜਾਂਦੇ ਹੁੰਦੇ ਸੀ। ਮਤਲਬ ਜਿੱਥੇ ਇੱਥੇ ਜ਼ਿਆਦਾ ਲੋਕ ਬਹਿੰਦੇ ਆ, ਉੱਥੇ ਉੱਥੇ ਬੈਂਚ ਰੱਖੇ ਹੋਏ ਸੀਗੇ। ਉਹਦੇ ਨਾਲ ਆਇਆ ਸੀ, ਨਾਲੇ ਗੱਲਾਂ ਬਾਤਾਂ ਕਰ ਲੈਂਦੇ ਬਜ਼ੁਰਗ, ਨਾਲੇ ਤਾਸ਼ ਤੂਸ਼ ਖੇਡ ਲੈਂਦੇ ਆ, ਨਾਲੇ ਟਾਈਮ ਪਾਸ ਹੋ ਜਾਂਦਾ। ਤੇ ਪਰ ਉਹ ਆਏਂ ਆ ਵੀ ਕਿਸੇ ਨੇ ਟਰਾਲੀ ਮਾਰੀ ਉਹ 'ਚ, ਕਿਸੇ ਨੇ ਕੋਈ ਟਰੈਕਟਰ ਮਾਰਿਆ, ਉਹ ਬਥੇਰੇ ਥਾਂ 'ਤੇ ਨੁਕਸਾਨ ਕਰਿਆ। ਐਂ ਸਾਈਡ ਦੇਖਣ ਵਾਲੇ ਸ਼ੀਸ਼ੇ ਲਾਏ ਸੀ, ਮੋੜ ਦੇ ਉੱਤੇ ਗੋਲ ਸ਼ੀਸ਼ੇ ਲਾਏ ਸੀ ਵੀ ਜਦੋਂ ਕੋਈ ਅੱਗੋਂ ਵਹੀਕਲ ਆਉਂਦਾ ਤਾਂ ਬੰਦੇ ਨੂੰ ਪਤਾ ਲੱਗ ਜਾਂਦਾ ਤੇ ਬੰਦੇ ਦੀ ਬਚਤ ਹੋ ਜਾਂਦੀ ਹੈ। ਤੇ ਉਹ ਵੀ ਬਸ ਆਈਂ ਹੈ, ਕੁਛ ਮਾਰ ਮੂਰ ਕੇ ਤੋੜਤੇ। ਤੇ ਜਿਹੜੇ ਬੈਂਚ ਹੈ ਇਹ ਤਾਂ ਹੈਗੇ ਮਤਲਬ ਉਦੋਂ ਦੇ ਹੀ ਬਾਦਲ ਸਰਕਾਰ ਵੇਲੇ ਦੇ, ਜਿਹੜੇ ਸ਼ੀਸ਼ੇ ਹੁਣ ਲੱਗੇ ਸੀ ਤੇ ਸ਼ੀਸ਼ੇ ਦਾ ਜਮਾਂ ਹੀ ਨਹੀਂ ਕੱਢੇ। ਬੈਂਚ ਤਾਂ ਹਜੇ ਵੀ ਲੋਕ ਐਂ ਜੇ ਟੁੱਟ ਗਏ ਤਾਂ ਉੱਥੇ ਇੱਟਾਂ ਉੱਟਾਂ ਲਾ ਕੇ ਜੁਗਾੜ ਕਰੀ ਬੈਠੇ ਆ, ਉਹਦੇ ਨਾਲ ਹਜੇ ਵੀ ਟਾਈਮ ਪਾਸ ਹੋ ਜਾਂਦਾ। ਬਾਕੀ ਐਂ ਵੀ ਸੀਮੈਂਟ ਵਾਲੀ ਚੀਜ਼ ਆ, ਥੋੜ੍ਹੀ ਬਹਾਲ ਹੋ ਜਾਂਦੀ ਹੈ, ਸ਼ੀਸ਼ਾ ਤਾਂ ਟੁੱਟ ਗਿਆ ਤਾਂ ਮੁੜ ਕੇ ਤੁਹਾਨੂੰ ਪਤਾ ਹੀ ਹੈ। ਬਾਕੀ ਦੋਸਤੋ, ਅੱਜ ਨਾ ਮੈਨੂੰ ਇੱਕ ਗੱਲ ਹੋਰ ਦੱਸਿਓ, ਕਿਸੇ ਦਾ ਕੋਈ ਰਿਸ਼ਤੇਦਾਰ ਜਾਂ ਕੋਈ ਮਤਲਬ ਕੋਈ ਜਾਣਕਾਰ, ਕੋਈ ਬੰਦਾ, ਕੋਈ ਯਾਰ ਦੋਸਤ malaysia ਰਹਿੰਦਾ ਤਾਂ ਮੈਨੂੰ ਮੈਸੇਜ ਜ਼ਰੂਰ ਕਰਿਓ। malaysia ਬਾਰੇ ਬਸ ਆਪਾਂ ਇਹ ਜਾਣਕਾਰੀ ਲੈਣੀ ਹੈ ਵੀ ਉੱਥੇ ਘੁੰਮਣ ਨੂੰ ਕੀ ਕੁਛ ਹੈ, ਕੀ ਸਿਸਟਮ ਹੈ, ਜਾਣ ਦਾ ਫਾਇਦਾ ਹੈ ਕਿ ਨਹੀਂ ਹੈ। ਤੁਸੀਂ ਮੈਨੂੰ ਇਹ ਜਾਣਕਾਰੀ ਜ਼ਰੂਰ ਦਿਓ malaysia ਬਾਰੇ। malaysia ਅਤੇ ਇੰਡੋਨੇਸ਼ੀਆ ਵੀ ਦੇਖ ਲਓ ਨਾਲ, ਕੋਈ ਬੰਦਾ ਹੋਵੇ ਤਾਂ ਮੈਨੂੰ ਮੈਸੇਜ ਕਰਿਓ ਤਾਂ ਜੋ ਸਾਡਾ ਫਾਇਦਾ ਹੋ ਸਕੇ। ਜ਼ਰੂਰ ਜਾਣਕਾਰੀ ਦੇਣੀ ਹੈ ਤੁਸੀਂ, ਮੈਨੂੰ ਵੇਟ ਰਹੂਗਾ ਤੁਹਾਡੇ ਮੈਸੇਜ ਦਾ। ਇਹਨਾਂ ਦਾ ਕੰਮ ਵੀ ਚੱਲਣ ਵਾਲੀ ਹੈ ਗੱਠਾਂ ਦਾ। ਹੋਰ ਡੇਢ ਮਹੀਨੇ ਤਾਈਂ ਤੁਸੀਂ ਵੇਖ ਲਓ, ਇੱਥੇ ਗੱਠਾਂ ਹੀ ਗੱਠਾਂ ਹੋਣਗੀਆਂ ਸਾਰੇ ਥਾਵਾਂ 'ਤੇ। ਚਲੋ ਮਿਹਨਤ ਵੀ ਜ਼ਰੂਰੀ ਹੈ। ਅਸਲ ਜਿਹੜਾ ਹੁਣ ਸੀਜ਼ਨ ਆ, ਹੁਣ ਸੀਜ਼ਨ ਤਾਂ ਉਹਨਾਂ ਦਾ ਲੱਗੂ ਜਿਹਨਾਂ ਕੋਲ ਗੱਠਾਂ ਵੀ ਵਾਲੀ ਮਸ਼ੀਨ ਵੀ ਹੈ ਤੇ ਵੱਡੀ ਮਸ਼ੀਨ ਵੀ ਹੈ। ਉਹਨਾਂ ਨੇ ਹੁਣ ਐਂ ਵੀ ਪਹਿਲਾਂ ਤਾਂ ਉਹ ਮਾਰਨੇ ਕਟਰ, ਫਿਰ ਵਿਚਾਰਿਆਂ ਨੇ ਆਹ ਤੇਰਾ ਗੱਠਾਂ ਬਣਾਉਣੀਆਂ, ਝੋਨਾ ਵੱਢਣਾ ਵੀ ਹੈ, ਸਾਰੇ ਕੰਮ ਹੀ ਉਹਨਾਂ ਨੇ ਕਰਨੇ ਆ। ਉਹਨਾਂ ਸੀਜ਼ਨ ਪੂਰਾ ਲੰਬਾ ਲੱਗੂਗਾ। ਬਾਕੀ ਵੀ ਚਲੋ ਮਿਹਨਤ ਕਰਦੇ ਆ ਵਿਚਾਰੇ, ਫਲ ਮਿਲਣਾ ਵੀ ਚਾਹੀਦਾ। ਇੱਕ facebook 'ਤੇ ਨਾ ਐਡ ਬੜੀ ਆਉਂਦੀ ਈਜ਼ੀ visa ਦੀ, ਉਹ ਇੰਨਾ ਇਰੀਟੇਟ ਕਰਦੀ ਆ ਨਾ, ਇੱਕ ਹੀ ਐਡ ਚੱਲ ਬਦਲ ਬਦਲ ਕੇ ਲਾ ਦੇਣਾ। ਤੇ ਉਹ 'ਚ ਹੁੰਦਾ ਆਪਣਾ ਸਰਦਾਰ ਭਾਈ ਆਉਂਦਾ ਡੇਲੀ ਪੋਸਟ ਵਾਲਾ, ਉਹ ਬਸ ਇੱਕ ਹੀ ਗੱਲ ਪੁੱਛੀ ਚੱਲੂਗਾ ਵੀ ਇਹਨੂੰ ਈਜ਼ੀ visa ਕਿਉਂ ਕਹਿੰਦੇ ਨੇ। ਕੋਈ ਬਦਲ ਕੇ ਲਾ ਦੇ ਬੰਦਾ, ਚੱਲ ਵੇਖ ਤਾਂ ਲਵੇ। ਇੱਕੋ ਹੀ ਐਡ, ਇੱਕੋ ਹੀ ਐਡ। ਇਹ ਬੰਦ ਬੁੰਦ ਨਹੀਂ ਹੁੰਦੀ ਕਿਸੇ ਲੋੜ ਯਾਰ? ਹੁੰਦੀ ਆ ਦੱਸਿਓ ਕਿਸੇ ਸੌਖੇ ਤਰੀਕੇ ਨਾਲ। ਇੱਕ ਤਰੀਕਾ ਤਾਂ ਮੈਨੂੰ ਪਤਾ, ਚਲੋ ਉਹ ਤਾਂ ਨਹੀਂ ਕਰਨਾ ਚਾਹੀਦਾ, ਤੇ ਜੇ ਕੋਈ ਸੌਖਾ ਤਰੀਕਾ ਹੈਗਾ ਦੱਸੋ। ਪੈਸੇ ਲਾ ਕੇ ਤਾਂ ਮੈਨੂੰ ਲੱਗਦਾ ਬੰਦ ਹੋ ਜਾਂਦੀ ਹੈ, ਬਿਨਾਂ ਪੈਸੇ ਤੋਂ ਦੱਸੋ ਜੇ ਹੁੰਦੀ ਹੈ ਤਾਂ। ਤੇ ਪੈਸੇ ਲਾ ਕੇ ਮੈਨੂੰ ਲੱਗਦਾ ਇਹ ਮਹੀਨੇ ਦੇ ਮਹੀਨੇ ਭਰਾਉਂਦੇ ਆ, ਐ ਨਹੀਂ ਵੀ ਇੱਕ ਵਾਰੀ ਭਰੇ ਤਾਂ ਕੰਮ ਨਿਬੜ ਜੇ। ਇਹਦਾ ਵੀ ਅੱਡੋ ਅੱਡ ਸਿਸਟਮ ਹੋਊਗਾ। ਉਹ ਹਰੇਕ ਨੂੰ ਹੀ ਆਉਂਦੀ ਹੋਣੀ, ਮੈਨੂੰ ਇਕੱਲੇ ਨੂੰ ਨਹੀਂ ਆਉਂਦੀ। ਕਿਤੋਂ ਦੀ ਮਰਜ਼ੀ ਵੀਡੀਓ ਵੇਖ ਲਓ ਬਾਈ ਤੁਸੀਂ, ਹਰੇਕ ਥਾਂ ਆਜੂ ਈਜ਼ੀ visa, ਈਜ਼ੀ visa, ਸੌਖਾ visa. ਤੇ ਬਾਕੀ ਇੱਕ ਗੱਲ ਤਾਂ ਮੈਂ ਸੁਣਿਆ ਵੀ ਅਸੀਂ visa ਤਾਂ ਲਵਾ ਦਿੰਦੇ ਉਹ, ਪਰ ਐਂ ਭਾਵੇਂ ਕਿੰਨੀ ਚੰਗੀ ਚੀਜ਼ ਹੋਵੇ, ਤੁਹਾਡੇ ਅੱਗੇ ਵਾਰੀ ਵਾਰੀ ਆਊਗੀ ਨਾ, ਤੁਹਾਡਾ ਮਨ ਖਿੱਝ ਹੀ ਜਾਂਦਾ।